ਬੀਤੀ ਰਾਤ ਆਏ ਤੇਜ਼ ਝੱਖੜ ਅਤੇ ਤੂਫਾਨ ਕਾਰਨ ਹੋਏ ਸ਼ਾਰਟ ਸਰਕਟ ਨਾਲ ਪਿੰਡ ਸੈਦੇ ਕੇ ਮੋਹਨ ਦੇ ਕਿਸਾਨ ਸੁਰਜੀਤ ਸਿੰਘ ਦੇ ਸ਼ੈੱਡ ਅੰਦਰ ਰੱਖੀ 50 ਤੋਂ 60 ਟਰਾਲੀਆਂ ਦੇ ਕਰੀਬ ਤੂੜੀ ਨੂੰ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਦੇਖਦੇ ਹੀ ਦੇਖਦੇ ਸਾਰਾ ਸਮਾਨ ਸੜਨ ਲੱਗ ਗਿਆ। ਦੂਜੇ ਪਾਸੇ ਜਿਵੇਂ ਹੀ ਇਸ ਘਟਨਾ ਦਾ ਪਤਾ dera sacha sauda ਦੇ ਸ਼ਰਧਾਲੂਆਂ ਅਤੇ ਪਿੰਡ ਵਾਸੀਆਂ ਨੂੰ ਲੱਗਿਆ ਤਾਂ ਵੱਡੀ ਗਿਣਤੀ ਦੇ ਵਿੱਚ dera sacha sauda ਦੇ ਸ਼ਰਧਾਲੂ ਅਤੇ ਪਿੰਡਾਂ ਦੇ ਲੋਕ ਘਟਨਾ ਸਥਾਨ ਤੇ ਪਹੁੰਚ ਗਏ ਅਤੇ ਅੱਗ ਤੇ ਕਾਬੂ ਪਾਉਣ ਲੱਗ ਪਏ। ਫਾਇਰ ਬ੍ਰਿਗੇਡ ਦੇ ਦੇਰੀ ਨਾਲ ਪਹੁੰਚਣ ਤੋਂ ਪਹਿਲਾਂ ਹੀ ਲੋਕਾਂ ਅਤੇ ਡੇਰਾ ਸ਼ਰਧਾਲੂਆਂ ਵੱਲੋਂ ਸ਼ੈੱਡ ਅੰਦਰ ਖੜੀਆਂ 2 ਕੰਬਾਈਨਾਂ, ਇੱਕ ਤੂੜੀ ਵਾਲਾ ਰੀਪਰ, ਡਰਿਲ ਅਤੇ ਹੋਰ ਬਹੁਤ ਸਾਰਾ ਸਮਾਨ ਕੱਢਣ ਦੇ ਵਿੱਚ ਕਾਮਯਾਬ ਹੋ ਗਏ। ਪਰ ਅੱਗ ਇੰਨੀ ਤੇਜ਼ ਨਾਲ ਫੈਲੀ ਕਿ ਸ਼ੈੱਡ ਅੰਦਰ ਖੜੇ 2 ਮੋਟਰਸਾਈਕਲਾਂ ਅਤੇ ਮਸ਼ੀਨ ਦੇ ਵੱਡੇ ਟਾਇਰ ਜੋ ਅੰਦਰ ਪਏ ਸੀ, ਅੱਗ ਨੇ ਸੜ ਕੇ ਸੁਆਹ ਕਰ ਦਿੱਤੇ। ਫਾਇਰ ਬ੍ਰਿਗੇਡ ਦੇ 2 ਘੰਟਿਆਂ ਤੋਂ ਜ਼ਿਆਦਾ ਦੇਰੀ ਨਾਲ ਪਹੁੰਚਣ ਉੱਤੇ ਇਲਾਕਿਆਂ ਦੇ ਲੋਕਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ। ਫਿਲਹਾਲ ਪੀੜਿਤ ਕਿਸਾਨ ਸੁਰਜੀਤ ਸਿੰਘ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ।
ਇਸ ਤਰ੍ਹਾਂ ਬਾਈ ਜੀ, ਅੱਗ ਦਾ ਅਸੀਂ ਆਨੰਦ ਕਰ ਰਹੇ ਤੇ ਲਪਟਾਂ ਵੇਖੀਆਂ ਤੇ ਅਸੀਂ ਅਚਨਚੇਤ ਹੀ ਇੱਧਰ ਨੂੰ ਪ੍ਰੇਮੀਆਂ ਨੂੰ ਵੀ ਫੋਨ ਕੀਤਾ ਤੇ ਅਸੀਂ ਵੀ ਮੌਕੇ 'ਤੇ ਪਹੁੰਚ ਗਏ ਤਾਂ ਅੱਗ ਜੋ ਬਹੁਤ ਹੀ ਭਿਆਨਕ ਲੱਗੀ ਹੋਈ ਸੀ, ਜਿਹਦੇ ਵਿੱਚ ਜੋ ਕਿਸਾਨ ਪਰਿਵਾਰ ਦਾ ਬਹੁਤ ਹੀ ਜ਼ਿਆਦਾ ਕੀਮਤੀ ਸਮਾਨ ਸੀ, ਦੋ ਕੰਬਾਈਨਾਂ, ਰੋਟਾਵੀਟਰ ਤੇ ਇਸੇ ਤਰ੍ਹਾਂ ਮੋਟਰਸਾਈਕਲ ਸੀ ਅੰਦਰ ਤੇ ਕਾਫੀ ਕੀਮਤੀ ਸਮਾਨ ਸੀ। ਤਾਂ ਤੂੜੀ ਨੂੰ ਜੋ ਅੱਗ ਲੱਗਣ ਦਾ ਕਾਰਨ ਦਾ ਪਤਾ ਨਹੀਂ ਲੱਗਿਆ, ਸ਼ਾਇਦ ਸ਼ਾਰਟ ਸਰਕਟ ਹੋਇਆ, ਇਸ ਕਾਰਨ ਅੱਗ ਜੋ ਲੱਗੀ ਹੈ। ਤਾਂ ਪ੍ਰੇਮੀ ਵੀਰ ਜੋ ਉਹਨਾਂ ਨੂੰ ਫੋਨ ਕੀਤੇ ਸੀ, ਜਲਦੀ ਜਲਦੀ ਉਹ ਪਹੁੰਚ ਕੇ ਉਹਨਾਂ ਨੇ ਵੀ ਇਸ ਵਿੱਚ ਸਹਿਯੋਗ ਕੀਤਾ ਹੈ। ਸੋ ਅੱਗ ਜੋ ਹੈ ਉਹਦੇ 'ਤੇ ਕੰਟਰੋਲ ਜੋ ਹੋ ਚੁੱਕਿਆ ਹੈ ਤੇ ਬਾਕੀ ਨਾਲ ਕਾਰਵਾਈ ਵੀ ਜਾਰੀ ਹੈ। ਬਾਕੀ ਇਹਦੀ ਵੀ ਅੱਗ ਜੋ ਜਲਦੀ ਬੁਝਾ ਦਿੱਤੀ ਜਾਵੇਗੀ। ਸੋ ਇਹ ਪ੍ਰੇਮੀਆਂ ਨੇ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਪਾਇਆ ਹੈ ਜੀ। ਸੋ ਨਾਲ ਬਹੁਤ ਹੀ ਮੌਕੇ 'ਤੇ ਪਹੁੰਚ ਗਈ ਆਪੋ ਆਪਣੇ ਸਾਧਨ ਲੈ ਕੇ।
ਕੀ ਕਾਰਨ ਹੈ ਜੀ ਅੱਜ ਅੱਗ ਲੱਗੀ, ਤੂੜੀ ਵੱਡੀ ਗਿਣਤੀ 'ਚ ਨੁਕਸਾਨ ਹੋ ਗਿਆ ਕਿਸਾਨ ਦਾ, ਕੀ ਕਹਿਣਾ ਚਾਹੁੰਦੇ?
ਕੋਈ ਗੱਲ ਨਹੀਂ ਸੁਣਦਾ ਪਿਆ।
ਇਹ ਜੀ ਭਾਜੀ ਸਾਨੂੰ ਤਾਂ ਫੋਨ ਗਿਆ ਇੱਥੋਂ ਢਾਣੀ ਨਾਲ ਹੀ ਏ ਰਾਮ ਸਿੰਘ ਪੰਧੂ ਸਾਹਿਬ, ਉਹਨਾਂ ਦੇ ਇੱਥੇ ਬੇਟੇ ਨੇ ਬਣਾਇਆ ਹੋਇਆ ਹੈ ਹਵੇਲੀ ਦੇ, ਉਹਦੇ ਵਿੱਚ ਕੰਪੈਨਾਂ ਵੀ ਠੱਲੀਆਂ ਹੋਈਆਂ ਤਿੰਨ, ਤੂੜੀ ਉਹਨਾਂ ਰੱਖੀ ਹੋਈ ਸੀ। ਉਹ ਅਚਾਨਕ ਹੀ ਹਨੇਰੀ ਆਈ ਏ, ਪਤਾ ਨਹੀਂ ਲੱਗਿਆ ਅੱਗ ਕਿਸ ਤਰ੍ਹਾਂ ਲੱਗ ਗਈ ਏ। ਪਰ ਇਹਦੇ ਵਿੱਚ ਫਾਇਰ ਬ੍ਰਿਗੇਡ ਵਾਲੇ ਪ੍ਰਸ਼ਾਸਨ ਦਾ ਸਾਡਾ ਕੋਈ ਸਾਥ ਨਹੀਂ ਦਿੱਤਾ। ਅਸੀਂ ਫਿਰੋਜ਼ਪੁਰ ਆਉਂਦਾ ਸਾਰ ਹੀ ਫੋਨ ਕੀਤਾ ਪਹਿਲਾਂ ਗੁਰੂ ਸਾਹਿਬ, ਫਿਰ ਫਿਰੋਜ਼ਪੁਰ, ਫਿਰ ਉਹ ਤੋਂ ਬਾਅਦ ਕਿਹਾ ਅਸੀਂ ਮੁਕਤਸਰ ਤੋਂ ਬੁਲਵਾ ਰਹੇ ਹਾਂ, ਪਰ ਮੁਕਤਸਰ ਤੋਂ ਵੀ ਅਜੇ ਤੱਕ ਸਾਨੂੰ ਕੋਈ ਪਹੁੰਚ ਨਹੀਂ ਹੋਈ ਇੱਥੇ, ਜਿਹਦੇ ਵਿੱਚ ਸਾਰਾ ਪਿੰਡ ਪਹੁੰਚ ਗਿਆ, ਆਸੇ-ਪਾਸੇ ਦੇ ਪਿੰਡਾਂ ਵਾਲਿਆਂ ਪਹੁੰਚ ਕੇ ਕਿਸੇ ਨੇ ਬਾਲਟੀ ਨਾਲ ਜਾਂ ਕਿਸੇ ਨੇ ਟੈਂਕੀਆਂ ਜਿਹੜੀਆਂ ਆਪਣੇ ਸਪਰੇਅ ਵਾਲੀਆਂ ਹੁੰਦੀਆਂ ਨਾ ਪਾਣੀ ਨਾਲ ਕੀਤਾ। ਪਰ ਬਹੁਤ ਮੁਸ਼ਕਲ ਨਾਲ ਸਾਨੂੰ ਇਹ ਜਿਹੜੀਆਂ ਕੰਪੈਨਾਂ ਅਸੀਂ ਬਾਹਰ ਕੱਢਿਆ, ਪਿੰਡ ਵਾਸੀਆਂ ਨੇ ਆਣ ਕੇ ਸਾਰਿਆਂ ਨੇ, ਲੋਕਾਂ ਨੇ ਬਹੁਤ ਸਾਥ ਦਿੱਤਾ ਹੈ। ਅਗਰ ਪ੍ਰਸ਼ਾਸਨ ਦੇ ਵਾਸਤੇ ਅਸੀਂ ਪੈਂਦੇ, ਜਿਹੜੀਆਂ ਸਾਨੂੰ ਫਾਇਰ ਬ੍ਰਿਗੇਡ ਨਹੀਂ ਮਿਲੀਆਂ, ਸਾਡੇ ਮੇਰਾ ਖਿਆਲ ਫਿਰੋਜ਼ਪੁਰ 'ਚ ਇੱਕ ਅੱਧੀ ਹੈਗੀ ਮੈਨੂੰ ਲੱਗਦਾ ਭਾਜੀ,
ਯਾਰ
ਹਾਂਜੀ ਹਾਂਜੀ।
ਫਿਰੋਜ਼ਪੁਰ ਇੱਕ ਜਾਂ ਦੋ ਹੈ।
ਕਦੇ ਕਹਿੰਦੇ ਜਲਾਲਾਬਾਦ ਤੋਂ ਆ ਰਹੀ ਹੈ, ਕਦੇ ਫਾਜ਼ਿਲਕਾ ਤੋਂ ਕਹਿੰਦੇ ਨੇ।
ਜਲਾਲਾਬਾਦ ਤੋਂ ਕਦੇ ਕਹਿੰਦੇ ਆ ਰਹੀ, ਕਦੇ ਕਹਿੰਦੇ ਅਸੀਂ ਮੁਕਤਸਰ ਤੋਂ, ਕਦੇ ਕਹਿੰਦੇ ਅਸੀਂ ਮੁਕਤਸਰ ਤੋਂ ਦੋ ਮੰਗਵਾਈਆਂ, ਕਦੇ ਕਹਿੰਦੇ ਅਸੀਂ ਫਾਜ਼ਿਲਕਾ ਤੋਂ ਮੰਗਵਾਈਆਂ ਨੇ।
ਇਹ ਗੰਦੀ ਸਰਕਾਰ ਹੈ।
ਇਹ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਸੀ ਕਿ ਇਹਦੇ ਵਿੱਚ ਜਿੰਨੀਆਂ ਵੀ ਇੱਕ ਜ਼ਿਲ੍ਹੇ ਦੇ ਵਿੱਚ ਜਾਂ ਜੋ ਹਲਕੇ ਆਉਂਦੇ ਨੇ ਉਹਨਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਇਹ ਠੱਲਣੀਆਂ ਚਾਹੀਦੀਆਂ ਨੇ, ਪਰ ਇਹਨਾਂ 'ਚ ਕੋਈ ਸਾਡਾ ਹੱਲ ਨਹੀਂ ਹੋਇਆ ਤੇ ਨਾ ਹੀ ਸਾਡੇ ਕੋਲ ਕੋਈ ਪ੍ਰਸ਼ਾਸਨ ਨੇ ਇਹਦੀ ਪਹੁੰਚ ਕੀਤੀ ਹੈ।
ਤੁਸੀਂ ਵੀ ਇੱਥੇ ਪਹੁੰਚੇ ਹੋ ਅੱਗ ਬੁਝਾਉਣ, ਵੱਡੀ ਗਿਣਤੀ ਕਿਸਾਨ ਵੀ ਪਹੁੰਚੇ ਹੋਏ ਸੀ, ਪਿੰਡ ਵਾਸੀ ਮੌਜੂਦ ਸੀ, ਪ੍ਰੇਮੀ ਵੀ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਬਹੁਤ ਜ਼ਿਆਦਾ ਇਹਨਾਂ ਨੂੰ ਨੁਕਸਾਨ ਹੋ ਜਾਣਾ ਸੀ, ਪਰ ਹਨੇਰੀ ਆਈ। ਹਨੇਰੀ ਕਾਰਨ ਜਦੋਂ ਲਾਈਟ ਗਈ ਤੇ ਉਸ ਕਰਕੇ ਜੋ ਸਾਰੇ ਪਿੰਡ ਵਾਸੀ ਬਾਹਰ ਨਿਕਲੇ ਨੇ ਤੇ ਉਹਨਾਂ ਨੇ ਇੱਥੇ ਕੰਬਾਈਨਾਂ ਤੇ ਆਪਣਾ ਫਾਰਮ ਬਣਾਇਆ, ਤੂੜੀ ਬਹੁਤ ਪਈ ਸੀ। ਉਹ ਪਿੰਡ ਵਾਸੀਆਂ ਨੇ ਤੇ ਜਿਵੇਂ ਨਾਲ ਪ੍ਰੇਮੀਆਂ ਨੂੰ ਬਾਈ ਇਹਨਾਂ ਨੇ ਫੋਨ ਕਰਿਆ, ਉਵੇਂ ਪ੍ਰੇਮੀਆਂ ਦੀ ਟੀਮ ਪਹੁੰਚੀ ਤੇ ਸਾਰਿਆਂ ਨੇ ਪੂਰਾ ਜ਼ੋਰ ਲਾ ਕੇ ਜੋ ਅੱਗ ਤੇ ਪੂਰਾ ਕਾਬੂ ਪਾ ਲਿਆ। ਅਜੇ ਵੀ ਥੋੜੀ ਥੋੜੀ ਚੱਲ ਰਹੀ ਏ, ਪਰ ਪੂਰੇ ਜ਼ੋਰਾਂ ਸ਼ੋਰਾਂ ਨਾਲ ਲੱਗੇ ਹੋਏ ਨੇ ਜੀ।
ਕੀ ਨਾਮ ਹੈ ਜੀ ਤੇ ਕਿੰਨੀਆਂ ਟਰਾਲੀਆਂ ਤੂੜੀਆਂ ਜਿਹੜੇ ਆ ਸੜ ਕੇ ਸੁਆਹ ਹੋ ਗਈ?
ਜੋ ਤੂੜੀ ਹੈ ਜੀ, 55 ਤੋਂ 60 ਟਰਾਲੀ ਤੂੜੀ ਹੋਏਗੀ ਜੀ।
ਹੋਰ ਕੀ ਕੀ ਸੜਿਆ ਜੀ?
ਹੋਰ ਮੋਟਰਸਾਈਕਲ ਸੜੇ ਨੇ, ਨਾਲ ਟਾਇਰ ਵੱਡੇ ਹੈਗਾ ਇੱਕ, ਨਾਲ ਤਿੰਨ ਸਟੱਪਣੀਆਂ ਦੂਜੀਆਂ ਕੰਬਾਈਨ ਦੀਆਂ ਨੇ ਜੀ, ਤੇ ਹੋਰ ਵੀ ਕਾਫੀ ਸਮਾਨ, ਨੁਕਸਾਨ ਕਾਫੀ ਹੋ ਗਿਆ ਜੀ।
ਕੰਬਾਈਨਾਂ ਨੂੰ ਕਿਵੇਂ ਕੱਢਿਆ ਗਿਆ? ਕੀ
ਕੰਬਾਈਨਾਂ ਨੂੰ ਕੱਢਿਆ ਗਿਆ, ਪਿੰਡ ਵਾਲੇ ਆਏ ਨੇ, ਟਰੈਕਟਰ ਪਾਉਂਦੇ ਰਹੇ ਆ, ਜਿੰਨਾ ਵੀ ਕੁਛ ਜਿਹੜਾ ਕੁਛ ਹੱਥੀਂ ਆਉਂਦਾ ਸੀ ਪਾ ਪਾ ਕੇ ਬਾਹਰ ਖਿੱਚੀ ਗਏ। ਜਿੰਨਾ ਵੀ ਪਿੰਡ ਵਾਲੇ ਹੈਗੇ ਸੀ ਸਾਰਿਆਂ ਨੇ ਅਗਾਂਹ ਪਿੱਛਾ ਕਰ ਕਰ ਤੇ ਕਰ ਕਰ ਤੇ ਬਹੁਤ ਔਖਿਆ ਪਿੱਛਾ ਕੀਤੀਆਂ ਨੇ ਜੀ।
ਕਿੰਨੀਆਂ ਕੰਬਾਈਨਾਂ ਸੀਗੀਆਂ ਅੰਦਰ?
ਦੋ ਕੰਬਾਈਨਾਂ ਸੀ ਜੀ, ਇੱਕ ਤੂੜੀ ਵਾਲੀ ਸੀ ਜੀ।
ਹੋਰ ਕੀ?
ਫਾਇਰ ਬ੍ਰਿਗੇਡ ਨਹੀਂ ਪਹੁੰਚੀ?
ਫਾਇਰ ਬ੍ਰਿਗੇਡ ਵਾਲਾ ਫੋਨ ਕੀਤਾ, ਪਹਿਲਾਂ ਕਹਿੰਦੇ ਅਸੀਂ ਆਣੇ ਆ ਜੀ, ਹੁਣੇ ਭੇਜਨੇ ਆ। ਉਸ ਤੋਂ ਬਾਅਦ ਉਹਨਾਂ ਫੋਨ ਚੱਕਣੇ ਬੰਦ ਕਰ ਦਿੱਤੇ ਨੇ ਜੀ। ਉਸ ਤੋਂ ਬਾਅਦ ਉਹਨਾਂ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੇ ਅਸੀਂ ਇਹ ਮੰਗ ਕਰਨੇ ਆ, ਉਹਨਾਂ ਨੂੰ ਆਪ ਹੀ ਸੋਚਣਾ, ਜਿੰਨੀ ਵੀ ਸਜ਼ਾ ਹੋ ਸਕਦੀ ਉਹਨਾਂ ਨੂੰ ਦਿੱਤੀ ਜਾਵੇ। ਜੋ ਨੁਕਸਾਨ ਦੇ ਜ਼ਿੰਮੇਵਾਰ ਹੋਣ ਉਹ ਹੀ ਹੋਣ।